ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਸੱਤਵੀਂ ਵਾਰ ਆਪਣੀ ਚੱਲ ਰਹੀ ਹੈ। ਪੰਜ ਪੌੜੀਆਂ ਉਸ ਦੀਆਂ ਹੋ ਚੁੱਕੀਆਂ ਸਨ। ਛੇ ਰੁੱਤੀ ਕਰ ਸਾਧਨਾ, ਛੇ ਦਰਸ਼ਨ ਸਾਧੈ ਗੁਰਮਤੀ। ਛੇ ਰੁੱਤਾਂ ਬਸੰਤ ਗਰੀਖਮ ਪਾਵ ਸਿਰ ਦਰਦ ਸਿਰ ਸਰਦ ਹੇਮਤ ਵਿਖੇ ਸਾਧਨਾ ਕਰਕੇ ਗੁਰਾਂ ਦੀ ਸਿੱਖਿਆ ਦੇ ਪ੍ਰਤਾਪ ਨਾਲ ਵੀ ਛੇ ਦਰਸ਼ਨ ਸਾਂਖ ਨਿਆਏ ਜੋਗ ਉੱਤਰ ਮੀਮਾਂਸਾ ਪੂਰਬ ਮੀਮਾਂਸਾ ਵਿਵਾਦ ਜਿੱਤ ਲਏ ਹਨ। ਛੇ ਰਸ ਰਸਨਾ ਸਾਧ ਕੈ ਰਾਗ ਰਾਗਣੀ ਭਾਏ ਭਗਤੀ। ਜੀਭ ਦੇ ਤੇ ਰਸ ਖੱਟਾ ਮਿੱਠਾ ਕਸੈਲਾ ਕੌੜਾ ਤਿੱਖਾ ਸਲੂਣਾ ਸਾਧ ਲਏ ਹਨ। ਛੇ ਰਾਗ ਭੈਰੋ ਮਾਲਕੌਸ ਹਿੰਡੋਲ ਦੀਪਕ ਸ੍ਰੀ ਰਾਗ ਮੇਘ ਰਾਗ ਤੇ ਇਹਨਾਂ ਛੇਆਂ ਦੀ ਪਟਰਾਣੀਆਂ ਰਾਗਣੀਆਂ ਉਸ ਦੀ ਪ੍ਰੇਮਾ ਭਗਤੀ ਕਰਦੀਆਂ ਹਨ। ਛੇ ਚਿਰਜੀਵੀ ਛੇ ਜਤੀ ਚੱਕਰਵਰਤ ਛੇ ਸਾਧ ਜੁਗਤੀ। ਛੇ ਚਿਰਜੀਵੀ ਜਾਂ ਕਾਕ ਭਸੁੰਡ ਤੇ ਲੋਮਸ ਆਦਿ ਰਿਖੀ ਵੀ ਜਤੀ ਹਨੂਮਾਨ ਲక్ష్ਮਣ ਗੋਰਖ ਆਦਿ ਵੀ ਸਾਧ ਲਏ ਹਨ ਤੇ ਛੇ ਚੱਕਰਵਰਤ ਵੀ ਜੁਗਤੀ ਨਾਲ ਪੁਰਾਣਾ ਜਾਂ ਵੇਖੇ ਸਾਧ ਲਏ ਹਨ। ਛੇ ਸ਼ਾਸਤਰ ਛੇ ਕਰਮ ਜਿਣ ਛੇ ਗੁਰਾਂ ਗੁਰ ਸੁਰਤ ਨਿਰਤੀ। ਛੇ ਸ਼ਾਸਤਰ ਛੇ ਕਰਮ ਜਪ ਹੋਮ ਸੰਧਿਆ ਸਨਾਨ ਅਥਿਤੀ ਪੂਜਾ ਦੇਵ ਅਰਚਾ ਜਿਤ ਕੇ ਛੇ ਗੁਰਾਂ ਗੁਰ ਅਰਥਾਤ ਵੀ ਸ਼ਾਸਤਰਾਂ ਦੇ ਕਾਰਕਾਂ ਦਾ ਗੁਰੂ ਅਕਾਲ ਪੁਰਖ ਜੋ ਹੈ ਉਸ ਵੇਖੇ ਪ੍ਰੀਤ ਇੱਕ ਰਸ ਲਗਾਈ ਹੈ। ਛੇ ਵਰਤਾਰੇ ਸਾਧ ਕੈ ਛੇ ਛਕ ਛੱਤੀ ਪਾਵਨ ਧਰ ਪਰਤੀ। ਛੇ ਵਰਤਾਰੇ ਜਗ ਦੇ ਸਿੱਧ ਕਰਕੇ ਛੇ ਛੱਕੇ ਛੱਤੀ ਪਖੰਡਾਂ ਵੱਲੋਂ ਪਾਵਨ ਪਰਤਾ ਲਈ ਹੈ। ਭਾਵ ਛੇ ਦਰਸ਼ਨਾਂ ਵੇਖੇ ਜੋ ਵੀ ਛੇ ਪਖੰਡ ਹਨ ਉਹਨਾਂ ਉਧਰੋਂ ਮਨ ਪਾਉਣ ਨੂੰ ਰੋਕ ਲਿਆ ਹੈ ਤੇ ਉਰਮੀਆਂ ਜਾਤੇ ਸਥੀਅਤੇ ਵਰਤਤੇ ਪ੍ਰਾਣਪਤੇ ਖੀਅਤੇ ਵਿਣਸਤੇ ਸਾਧ ਲਏ ਹਨ। ਸਾਧ ਸੰਗਤ ਗੁਰ ਸ਼ਬਦ ਸੁਰਤੀ, ਸਾਧ ਸੰਗਤ ਵੇਖੇ ਗੁਰਾਂ ਦੇ ਸ਼ਬਦ ਵਿਖੇ ਪ੍ਰੀਤ ਕੀਤੀ ਹੈ। ਸਤ ਸਮੁੰਦ ਉਲੰਘਿਆ ਦੀਪ ਸਤ ਇੱਕ ਦੀਪਕ ਬਲਿਆ। ਗੁਰਮੁਖ ਸੱਤਾ ਸਮੁੰਦਰਾਂ ਖਾਰੀ ਖੀਰ ਦਧ ਮੱਥ ਇਖ ਜਲ ਰਸ ਜਲ ਘ੍ਰਿਤ ਨੂੰ ਟੱਪ ਗਿਆ, ਭਾਵੇਂ ਇਹਨਾਂ ਬਨਾਵਟੀ ਢਕੌਂਸਲਿਆਂ ਦੇ ਭਰਮ ਤੋਂ ਪਰੇ ਹੋ ਗਿਆ। ਸੱਤਾਂ ਦੀਪਾਂ ਭਾਵ ਸੰਸਾਰ ਵਿਖੇ ਉਸ ਦੀ ਗੁਰਮੁਖ ਕਰਨੀ ਦਾ ਇੱਕ ਗਿਆਨ ਉਜਿਆਰੇ ਦਾ ਦੀਵਾ ਬਲ ਪਿਆ। ਸਤ ਸੂਤ ਇੱਕ ਸੂਤ ਕਰ ਸੱਤੇ ਪੁਰੀਆ ਲੰਘ ਉਛਲਿਆ। ਘਰ ਦੇ ਸੱਤਾ ਸੂਤਰਾਂ ਦਾ ਇੱਕ ਸੂਤਰੂ ਸਤਰੂ ਕਰਕੇ ਭਾਵ ਈਸ਼ਵਰ ਪਰ ਭਰੋਸਾ ਕਰਕੇ ਸੱਤੇ ਪੁਰੀਆਂ ਧਰੂ ਸ਼ਿਵ ਇੰਦਰਪੁਰੀ ਆਦਿ ਜੋ ਲੰਘ ਉੱਚ ਪਦਵੀ ਨੂੰ ਪਹੁੰਚਦਾ ਹੈ।
ਭਾਵ ਇਹਨਾਂ ਪੁਰੀਆਂ ਦੀ ਚਾਹ ਨਹੀਂ ਕਰਦਾ। ਸਤ ਸਤੀ ਜਿਣ ਸਪਤ ਰਿਖ, ਸਤ ਸੁਰਾ ਜਿਣ ਅਟਲ ਨਾ ਟਲਿਆ। ਸਤ ਸਤੀ ਹਰੀ ਚੰਦ ਦਸਰਥ ਧਰਮ ਪੁੱਤਰ ਰਾਮ ਪਰਸਰਾਮ ਬਲਰਾਮ ਸੈਵੀ ਜਿਤ ਕੇ ਸਤ ਸੁਰਾਂ ਸਾ ਰੇ ਗਾ ਮਾ ਪਾ ਦਾ ਨੀ ਅਤੇ ਸਪਤ ਰਿਖੀ ਅਤਰੀ ਪੁਨਹ ਪੁਲਸਤ ਆ ਜਿਤ ਕੇ ਅਟਲ ਹੋ ਗਿਆ। ਸਤੇ ਸੀਵਾ ਸਾਧ ਕੈ ਸਤੀ ਸੀਵੀ ਸੁਫਲਿਆ ਫਲਿਆ। ਸਤ ਭੂਮਿਕਾ ਸੁਭ ਇੱਛਾ ਸੁਵਚਰਨਾ ਆਦ ਹੱਦਾਂ ਨੂੰ ਸਾਧ ਕੇ ਸੱਤਾ ਹੱਦਾਂ ਵਿੱਚ ਗਿਆਨ ਵੈਰਾਗ ਫਲਾਂ ਕਰਕੇ ਫਲੀਭੂਤ ਹੋ ਗਿਆ। ਸਤ ਆਕਾਸ ਪਤਾਲ ਸਤ ਵਸਗਤ ਕਰ ਉਪਰੇਰੈ ਚਲਿਆ। ਸਤ ਆਕਾਸ ਭੂਰ ਭਵਰ ਸਵਰ ਅੰਤਰਿਖ ਜਨ ਤਪ ਸਤ ਨੂੰ ਅਤੇ ਸਤ ਪਤਾਲ ਅਤਲ ਵਿਤਲ ਸੁਤਲ ਰਸਾਤਲ ਆਦਿਕ ਵਸੀ ਕਰ ਕਰਕੇ ਹੋਰ ਵੀ ਉਤਕ੍ਰਿਸ਼ਟ ਪਦਵੀ ਪ੍ਰਾਪਤ ਕਰਦਾ ਹੈ। ਇਹਨਾਂ ਦੀ ਕਾਮਨਾ ਤੋਂ ਨਿਰਵਾਸ ਹੋ ਕੇ ਇੱਕ ਵੀ ਲਿਵ ਦੇ ਵਿੱਚ ਰਹਿੰਦਾ ਹੈ। ਸੱਤੇ ਧਾਰੇ ਲੰਘ ਕੇ ਭੈਰੋ ਖੇਤਰਪਾਲ ਦਲ ਮਲਿਆ। ਕਹਿੰਦੇ ਸੱਤ ਧਾਰਾਂ ਪਹਾੜ ਦੀਆਂ ਲੰਘ ਕੇ ਭੈਰਵ ਆਦਿ ਭੂਤ ਪ੍ਰੇਤ ਸਭ ਦਲ ਮਲ ਸਿੱਟਦਾ ਹੈ। ਭਾਵ ਬ੍ਰਹਮ ਗਿਆਨੀ ਕਿਸੇ ਭਰਮ ਦੇ ਅਧੀਨ ਨਹੀਂ ਹੁੰਦਾ। ਸੱਤੇ ਰੋਹਣ ਸੱਤ ਵਾਰ ਸਤ ਸੁਹਾਗਣ ਸਾਧ ਨ ਢਲਿਆ। ਸਤ ਰੋਹਣੀਆਂ ਸੱਤ ਵਾਰ ਸੱਤੇ ਦਿਨ ਜਾਂ ਸੱਤ ਗ੍ਰਹਿ ਸੂਰਜ ਚੰਦ ਮੰਗਲ ਬੁੱਧ ਸ਼ਨੀ ਆਦਿ ਚੰਦਰਮਾ ਦੀਆਂ ਵਹੁਟੀਆਂ ਸੱਤ ਸੁਹਾਗਣਾਂ ਸੱਤ ਰਿਖੀਆਂ ਦੀਆਂ ਪਤਨੀਆਂ ਆਦਿ। ਕਿਸੇ ਵੀ ਭੈ ਭਰਮ ਦੇ ਵਿੱਚ ਸਾਧੂ ਗੁਰਮੁਖ ਨਹੀਂ ਹਾਰਦਾ। ਗੁਰਮੁਖ ਸਾਧ ਸੰਗਤ ਵਿੱਚ ਖਲਿਆ। ਸਤ ਸੰਗਤ ਦੇ ਆਸਰੇ ਹੋ ਕੇ ਗੁਰਮੁਖ ਸਭ ਪਰ ਫਤਿਹ ਪਾਉਂਦਾ ਹੈ। ਅੱਠੈ ਸਿੱਧੀ ਸਾਧਕੈ ਸਾਧਕ ਸਿੱਧ ਸਮਾਧ ਫਲਾਈ। ਅੱਠ ਸਿੱਧੀਆਂ ਅਣਮਾ ਮਹਿਮਾ ਗਰਮਾ ਲਖਮਾ ਪ੍ਰਾਪਤ ਪ੍ਰਾਕਾਮ ਵਸਿਤਾ ਈਸਤਾ ਸੋ ਨੂੰ ਸਿੱਧ ਕਰਕੇ ਸਾਧਕਾਂ ਤੇ ਸਿੱਧਾਂ ਨੇ ਸਮਾਧ ਫੈਲਾਈ, ਭਾਵ ਉਹਨਾਂ ਦੀ ਵੀ ਅੰਤ ਨਾ ਪਾਇਆ। ਅਸ਼ਟ ਕੁਲੀ ਬਿਖ ਸਾਧਨਾ ਸਿਮਰਨ ਰਸੇਖ ਨ ਕੀਮਤ ਪਾਈ। ਅੱਠ ਕੁਲਾਂ ਸੱਪਾਂ ਦੀਆਂ ਸ਼ੇਸ਼ ਨਾਗ ਨੇ ਸਾਧ ਲਈਆਂ, ਸਿਮਰਨ ਦੀ ਕੀਮਤ ਉਸਨੇ ਨਾ ਪਾਈ। ਮਨ ਹੋਏ ਅੱਠ ਪੈ ਸੇਰੀਆ ਪੰਜੂ ਅੱਠੇ ਚਾਲੀਹ ਭਾਈ। ਕਹਿੰਦੇ ਮਨ ਅੱਠਾਂ ਪਸੇਰੀਆਂ ਦਾ ਹੁੰਦਾ ਹੈ ਤੇ ਅੱਠ ਪੰਜ ਚਾਲੀ ਹੁੰਦੇ ਹਨ। ਭਾਵ ਮਨ ਤੋਂ ਇਸ਼ਾਰਾ ਮਨ ਹਿਰਦੇ ਵੱਲ ਹੈ, ਪੰਜ ਤੋਂ ਭਾਵ ਪੰਜ ਇੰਦਰੀਆਂ ਤੋਂ ਹੈ ਤੇ ਉਧਰ ਮਨ ਅੱਠ ਧਾਤਾਂ ਤੋਂ ਬਣਦਾ ਮੰਨਿਆ ਹੈ, ਪਰ ਸੂਤ ਇੱਕ ਹੁੰਦਾ ਹੈ। ਤਿਵੇਂ ਪੰਜਾਂ ਤੱਤਾਂ ਦੀ ਪੰਜ ਸੱਤੋ ਅੰਸ਼ਾਂ ਦੇ ਰਜ ਤਮ ਸੱਤ ਮਿਲ ਕੇ ਅੱਠਾਂ ਦਾ ਮਨ ਇੰਦਰ। ਇਉਂ ਚਰਖਾ ਅੱਠ ਖੰਭੀਆ ਇਕਤ ਸੂਤ ਰਹੈ ਲਿਵ ਲਾਈ। ਜੇਕਰ ਚਰਖੇ ਵਿੱਚ ਅੱਠ ਫੱਟੀਆਂ ਹੁੰਦੀਆਂ ਹਨ, ਚਾਰ ਇੱਕ ਪਾਸੇ ਚਾਰ ਦੂਜੇ ਪਾਸੇ, ਉਹ ਇੱਕ ਸੂਤ ਦੇ ਆਸਰੇ ਲਿਵ ਅਰਥਾਤ ਕੰਮ ਦੇ ਵਿੱਚ ਤਾਰ ਲਾਉਂਦਾ ਹੈ। ਭਾਵ ਜੇਕਰ ਉਹ ਮਹਿਲ ਦੇ ਜ਼ੋਰ ਪਾਉਂਦਾ ਹੈ, ਉੱਕਰ ਹੀ ਦੇਹ ਰੂਪ ਚਰਖਾ ਅੱਠਾਂ ਧਾਤਾਂ ਦਾ ਚਾਰ ਮਾਤਾ ਦੇ ਚਾਰ ਪਿਤਾ ਦੀਆਂ ਬਣਦਾ ਹੈ, ਪਰੰਤੂ ਉਹ ਬ੍ਰਹਮ ਸੱਤ ਬਾਝ ਕੰਮ ਨੇ।
ਅੱਠ ਪਹਿਰ ਅਸ਼ਟਾਂਗ ਜੋਗ ਚਾਵਲ ਰਤੀ ਮਾਸਾ ਰਾਈ। ਤਿਵੇਂ ਹੀ ਕਹਿੰਦੇ ਅੱਠ ਪਹਿਰਾਂ ਦਾ ਦਿਨ ਰਾਤ ਅੱਠਾਂ ਅੰਗਾਂ ਜੋਗ ਨੇਮ ਆਸਣ ਪ੍ਰਾਣਾਯਾਮ ਪ੍ਰਾਤঃਹਾਰ ਧਾਰਨਾ ਧਿਆਨ ਸਮਾਧੀ ਦਾ ਜੋਗ। ਅੱਠ ਰਾਈ ਦਾ ਚੌਲ ਅੱਠ ਚੌਲ ਰੀ ਰੱਤੀ ਅੱਠ ਸੱਤੀ ਦਾ ਮਾਸਾ, ਭਾਵ ਅੱਠਾਂ ਧਾਤਾਂ ਦਾ ਸਰੀਰ ਬਣਦਾ ਹੈ। ਅੱਠ ਕਾਠਾ ਮਨ ਵਸ ਕਰ ਅਸ਼ਟ ਧਾਤ ਇਕ ਧਾਤ ਕਰਾਈ। ਕਠੋਰ ਮਨ ਜਾਂ ਚਰਖੀ ਚਰੀਖੀ ਸਰੀਖੀ ਦੇਹ ਵਿੱਚ ਵਸਦੇ ਮਨ ਨੂੰ ਵਸ ਕਰਕੇ ਗੁਰਮੁਖ ਨੇ ਅੱਠਾਂ ਧਾਤਾਂ ਦੀ ਇੱਕ ਧਾਤ ਕਰ ਦਿੱਤੀ ਹੈ। ਮਨ ਵੀ ਅੱਠਾਂ ਦਾ ਹੈ, ਜਿਹਾ ਕਿ ਪੰਜ ਭੂਤਾਂ ਦੀ ਸਤੋ ਅੰਸ਼ ਤੇ ਤਿੰਨ ਰਜੋ ਤਮੋ ਸਤੋ ਮਿਲ ਕੇ ਅੱਠਾਂ ਧਾਤਾਂ ਦਾ ਮਨ ਹੈ। ਐਸੇ ਮਨ ਨੂੰ ਇੱਕ ਧਾਤ ਕੀਤਾ, ਭਾਵੇਂ ਇੱਕ ਲੇਹ ਵਿੱਚ ਲਗਾ ਦਿੱਤਾ। ਸਾਧ ਸੰਗਤ ਵੱਡੀ ਵਡਿਆਈ, ਸਾਧ ਸੰਗਤ ਦੀ ਮਹਿਮਾ ਕਹਿੰਦੇ ਅਕਥ ਹੈ। ਨੱਥ ਚਲਾਏ ਨਵੈ ਨਾਥ ਨਾਥਾ ਨਾਥ ਅਨਾਥ ਸਹਾਈ। ਗੁਰਮੁਖਾਂ ਨੇ ਨੌ ਨਾਥ ਗੋਰਖ ਝੰਗਰ ਭੰਗਰ ਆਦਿਕ ਨੱਥ ਕੇ ਹੁਕਮ ਵਿੱਚ ਤੋਰੇ ਹਨ, ਕਿਉਂਕਿ ਗੁਰਮੁਖ ਆਪ ਨੂੰ ਅਨਾਥ ਨਿਮਾਣੇ ਜਾਣਦੇ ਹਨ ਤੇ ਅਨਾਥਾਂ ਦੇ ਸਹਾਈ ਨਾਥਾਂ ਦਾ ਨਾਥ ਆਪ ਵਾਹਿਗੁਰੂ ਹੁੰਦਾ ਹੈ। ਨੌ ਨਿਧਾਨ ਪੁਰਮਾਨ ਵਿੱਚ ਪਰਮ ਨਿਧਾਨ ਗਿਆਨ ਗੁਰ ਭਾਈ। ਨੌ ਨਿਧਾਂ ਉਹਨਾਂ ਦੇ ਤਾਬੇ ਹਨ। ਪਰਮ ਨਿਧਾਂ ਦਾ ਸਮੁੰਦਰ ਅਪਰੋਖ ਗਿਆਨ ਉਹਨਾਂ ਦੇ ਅੰਗ ਸੰਗ ਹੈ। ਨੌ ਭਗਤੀ ਨੌ ਭਗਤ ਕਰ ਗੁਰਮੁਖ ਪ੍ਰੇਮ ਭਗਤ ਲਿਵ ਲਾਈ। ਨੌ ਨੌਦਾ ਭਗਤੀ ਸ਼ਰਵਣ ਕੀਰਤਨ ਆਦਿਕ ਤਾਂ ਨੌ ਭਗਤ ਵੱਖੋ ਵੱਖ ਕਰਦੇ ਹਨ, ਪਰੰਤੂ ਗੁਰਮੁਖ ਲੋਕਾਂ ਦਸਵੀਂ ਪ੍ਰੇਮਾ ਭਗਤੀ ਵਿਖੇ ਸਮਾਧੀ ਲਾ ਛੱਡੀ ਹੈ। ਨੌ ਗ੍ਰਹਿ ਸਾਧ ਗ੍ਰਹਿਸਤ ਵਿੱਚ ਪੂਰੇ ਸਤਿਗੁਰ ਕੀ ਵਡਿਆਈ। ਨੌ ਗ੍ਰਹਿ ਅਥਵਾ ਨੌ ਗੋਲਕਾਂ ਅੱਖਾਂ ਕੰਨ ਨੱਕ ਮੂੰਹ ਆਦਿਕ ਗ੍ਰਹਿਸਤ ਵਿੱਚ ਵੀ ਵਸ ਕਰਕੇ ਇਹ ਪੂਰੇ ਸਤਿਗੁਰੂ ਗੁਰ ਅਰਜਨ ਦੇਵ ਜੀ ਮਹਿਮਾ ਦਾ ਪ੍ਰਤਾਪ ਹੈ। ਨੌ ਖੰਡ ਸਾਧ ਅਖੰਡ ਹੋਏ, ਨੌ ਦੁਆਰ ਲੰਘ ਨਿਜ ਘਰ ਜਾਈ। ਨੌ ਖੰਡਾਂ ਧਰਤੀ ਨੂੰ ਜਿੱਤ ਕੇ ਤੇ ਆਪ ਅਖੰਡ ਰਹਿੰਦੇ ਹਨ। ਮਨ ਜੀਤੈ ਜਗ ਜੀਤ। ਨੌ ਗੋਲਕਾਂ ਨੂੰ ਲੰਘ ਕੇ ਦਸਮ ਦੁਆਰ ਵਿਖੇ ਸਵੈ ਸਰੂਪ ਦਾ ਧਿਆਨ ਕਰਦੇ ਹਨ। ਨੌ ਅੰਗ ਲੀਨ ਅਨੀਲ ਹੋਏ, ਨੌ ਕੁਲ ਨਿਗ੍ਰਹਿ ਸਹਿਜ ਸਮਾਈ। ਨੌ ਅੰਗਾਂ ਦੀ ਗਿਣਤੀ ਅਣਗਿਣਤ ਹਨ। ਨੌ ਕੁੱਲ ਨੌ ਗੋਲਕਾਂ ਦੀ ਕਲਪਨਾ ਨੂੰ ਰੋਕ ਕੇ ਸਹਿਜ ਪਦ ਵਿਖੇ ਲੀਨ ਹੁੰਦੇ ਹਨ। ਗੁਰਮੁਖ ਸੁਖ ਫਲ ਅਲਖ ਲਖਾਈ। ਗੁਰਮੁਖਾਂ ਨੂੰ ਸੁਖੈਣੀ ਅਲਖ ਫਲ ਦੀ ਲਖਤਾ ਹੋ ਜਾਂਦੀ ਹੈ। ਸੰਨਿਆਸੀ ਦਸ ਨਾਵ ਧਰ ਸਚ ਨਾਮ ਵਿਣ ਨਾਮ ਗਣਾਇਆ। ਸੰਨਿਆਸੀਆਂ ਨੇ ਗਿਰੀ ਪੁਰੀ ਭਾਰਤੀ ਸਰਸਵਤੀ ਆਦਿ ਦਸ ਨਾਉ ਰਖਾ ਕੇ ਸਖੀ ਨਾਮ ਤੋਂ ਬਾਝ ਬਿਰਥਾ ਹੀ ਆਪਣਾ ਨਾਮ ਗਣਾਇਆ, ਹੰਕਾਰ ਕੀਤਾ। ਦਸ ਅਵਤਾਰ ਆਕਾਰ ਕਰ ਏਕ ਓੰਕਾਰ ਨਾ ਲਖ ਲਖਾਇਆ।
ਦਸ ਅਵਤਾਰ ਮੱਛ ਕਛ ਵਿਰਾਹ ਆਦਿ ਸਰੂਪ ਵੀ ਬਣੇ, ਪਰ ਏਕੰਕਾਰ ਵਾਹਿਗੁਰੂ ਅਲੱਖ ਨੇ ਆਪਣਾ ਆਪ ਉਹਨਾਂ ਨੂੰ ਵੀ ਨਹੀਂ ਲਖਾਇਆ। ਤੀਰਥ ਪੁਰਬ ਸੰਜੋਗ ਵਿੱਚ ਦਸ ਪੁਰਬੀ ਗੁਰਪੁਰਬ ਨਾ ਪਾਇਆ। ਤੀਰਥਾਂ ਦੇ ਪੁਰਬ ਮਹਾਤਮ ਦੇ ਸੰਜੋਗ ਵਿੱਚ ਦਸ ਪੁਰਬਾਂ ਵਿਸਾਖੀ, ਮਾਘੀ, ਦੀਵਾਲੀ, ਦੁਸਹਿਰਾ, ਟੁਕੜੀ, ਨਿਮਾਣੀ, ਦਵਾਦਸੀ, ਵਿਤੀਪਾਤ, ਵੈ ਵੈਦ੍ਰਿਤ, ਜਨਮ ਅਸ਼ਟਮੀ ਤੇ ਗੁਰਪੁਰਬ ਦੀ ਬਰਾਬਰੀ ਨਹੀਂ ਕੀਤੀ। ਭਾਵ ਕਿਉਂ ਜੋ ਇਹ ਸੰਸਾਰਕ ਖੁਸ਼ੀ ਦਿੰਦੇ ਹਨ। ਗੁਰਪੁਰਬ ਮਨ ਨੂੰ ਵਾਹਿਗੁਰੂ ਵੱਲ, ਇੱਕ ਮਨ ਇੱਕ ਨਾ ਚੇਤਿਓ ਸਾਧ ਸੰਗਤ ਬਿਨ ਦਹਿ ਦਿਸ ਧਾਇਆ। ਜਿਨ੍ਹਾਂ ਨੇ ਸਾਧ ਸੰਗਤ ਤੋਂ ਬਿਨਾਂ ਇੱਕ ਮਨ ਕਰਕੇ ਇੱਕ ਵਾਹਿਗੁਰੂ ਨੂੰ ਨਹੀਂ ਧਿਆਇਆ, ਉਹ ਦਸੋ ਦਿਸ਼ਾ ਵਿੱਚ ਭਟਕਦੇ ਹਨ। ਦਸ ਦਹੀਆਂ ਦਸ ਅਸ਼ਵਮੇਧ ਖਾਏ ਅਮੇਧ ਨਿਖੇਧ ਕਰਾਇਆ। ਐੜਾ ਸੱਸੇ ਔਂਕੜ ਅੱਗੇ ਐੜਾ ਅਸ਼ਵਮੇਧ। ਦਸ ਦਹੇ ਮੁਸਲਮਾਨਾਂ ਦੇ ਅਰ ਹਿੰਦੂਆਂ ਦੇ ਦਸ ਜੱਗ, ਅਸ਼ਵਮੇਧ, ਗਜਮੇਧ, ਗੋਮੇਧ, ਅਜ ਨਰ ਰਾਜਸ ਬ੍ਰਹਮ ਜੱਗ, ਅੰਨ ਜੱਗ, ਹੋਤਰ ਚਾਤਰ, ਅਸਮੇਧ, ਅਪਵਿੱਤਰਤਾ ਕਰਨ ਹਾਰੇ ਨਿਖੇਧ ਕਰ ਦਿੱਤੇ, ਕਿਉਂਕਿ ਜੋ ਹਿੰਸਾ ਹਿੰਦੂਆਂ ਵਿੱਚ ਪਰਮ ਧਰਮ ਹੈ ਤੇ ਹਿੰਸਾ ਹੀ ਜੱਗ ਵਿੱਚ ਹੁੰਦੀ ਹੈ। ਇੰਦਰੀਆਂ ਦਸ ਵਸ ਕਰ ਬਾਹਰ ਜਾਂਦਾ ਵਰਜ ਰਹਾਇਆ, ਪਰ ਗੁਰਮੁਖਾਂ ਨੇ ਦਸ ਇੰਦਰੀਆਂ ਗਿਆਨ ਤੇ ਕਰਮ ਇੰਦਰੀਆਂ ਵਸ ਕਰਕੇ ਗਿਆਰ੍ਹਵਾਂ ਮਨ ਬਾਹਰ ਮੁਖੀ ਹਟਾ ਕੇ ਅੰਤਰਮੁਖੀ ਕੀਤਾ। ਪੈਰੀ ਪੈ ਜਗ ਪੈਰੀ ਪਾਇਆ, ਪੈਰੀ ਪੈ ਕੇ ਜਗਤ ਨੂੰ ਨਿਵਾ ਲੈਂਦੇ ਹਨ, ਨਿਮਰਤਾ ਨਾਲ ਕਾਰਜ ਰਾਸ ਕਰਦੇ ਹਨ। ਸੋ ਸੰਗਤ ਜੀ, ਦਸ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।